ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਬਾਈ ਗੁਰਪ੍ਰੀਤ ਦੇ ਪਿੰਡ ਹੈਗਾ ਜੀ ਮਹਿਰਾਜ, ਦਾਣਾ ਮੰਡੀ ਦੇ ਬਿਲਕੁਲ ਨੇੜੇ ਬਾਈ ਦਾ ਘਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਪੰਜ ਨਗ ਦਿਖਾਵਾਂਗੇ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਪਹਿਲੇ ਨੰਬਰ ਤੇ ਆਪਾਂ ਚੰਗੀ ਮੱਝ ਤੋਂ ਮਿੱਤਰੋ ਸਟਾਰਟ ਕਰਦੇ ਹਾਂ। ਬਹੁਤ ਚੰਗਾ ਵਜਨ, ਚੰਗਾ ਕੱਦ ਕਾਠ ਤੇ ਚੰਗੀ ਮੱਝ ਹੈ। ਦੁੱਧ ਵਾਲੇ ਦੀ ਖਾਤਰ ਮਿੱਤਰੋ ਇਹ ਬਹੁਤ ਚੰਗੀ ਹੈ। ਸਿੰਗ ਵੀ ਸੋਹਣਾ, ਕਿਹੜਾ ਸੂਆ ਸੂੰਦੀ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਕੱਦ ਕਾਠ ਵੇਲ ਮਿੱਤਰੋ ਫੁੱਲ ਹੈ ਤੇ ਥਣਲੇ ਵੀ ਦੀ ਪੂਰੀ ਸਾਫ਼ ਹੈ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿੱਧਾ?
ਹਾਂਜੀ ਹਾਂਜੀ।
ਸੂਆ ਮੱਝ ਦਾ?
ਇਹ ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਆ ਸੂਈ ਆ।
ਹਾਂ ਸੂਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਕੱਲ ਹੱਥ ਨੇ ਸੂਈ ਹੈ ਜੀ।
ਕੱਲ ਹੱਥ ਨੇ। ਬੱਚਾ?
ਹਾਂ ਜੀ, ਕੱਟਾ ਜੀ ਮਗਰ।
ਮਗਰ ਕੱਟਾ।
ਹਾਂ ਜੀ ਹਾਂ।
ਤੋਰੋ ਜੀ ਇੱਕ ਵਾਰੀ ਖੋਲ ਕੇ, ਇਹਨੂੰ ਤੋਰ ਦਿਓ। ਕੱਲ ਹੱਥ ਨੇ ਮਿੱਤਰੋ ਸੂਈ ਆ, ਚੌਥੇ ਸੂਏ ਸੂਈ ਆ, ਫੁੱਲ ਵਜਨ ਆ, ਫੁੱਲ ਕੱਦ ਕਾਠ ਆ, ਫੁੱਲ ਵੇਲ ਹੈ ਤੇ ਚੰਗੇ ਦੁੱਧ ਵਾਲੀ ਮੱਝ ਆ। ਪੂਰੀ ਜਾਣਕਾਰੀ ਬਾਈ ਤੋਂ ਲਵਾਂਗੇ। ਮੇਰਾ ਅੰਦਾਜ਼ਾ ਵੀ ਘੱਟੋ ਘੱਟ ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਮੱਝ ਹੈ। ਅੱਗੇ ਤੁਹਾਡੀ ਸਮਝ ਹੋਣੀ ਹੈ, ਅੱਗੇ ਤੁਸੀਂ ਆਪਦੀ ਤਸੱਲੀ ਕਰਨੀ ਹੈ। ਤੇ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ, ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ, ਵਜਨ ਕੰਨੀਓ, ਥਣ ਲੇਵੇ ਕੰਨੀਓ ਤੇ ਕੱਦ ਕਾਠ ਕੰਨੀਓ। ਫਿਰ ਕਹਿੰਦਾ ਵੀ ਚੰਗਾ, ਜੇਕਰ ਕਿਸੇ ਭਰਾ ਨੇ ਦੁੱਧ ਤੇ ਕੰਮ ਕਰਨਾ ਤਾਂ ਆ ਮਿੱਤਰੋ ਦੋ ਤਿੰਨ ਮੱਝਾਂ ਤਾਂ ਫੁੱਲ ਹੀ ਚੰਗੀਆਂ ਨੇ ਦੁੱਧ ਦੀ ਖਾਤਰ। ਤੇ ਜੇ ਨੋਰਮਲ ਪਸ਼ੂ ਲੈਣੇ ਆ, ਕਈ ਭਰਾ ਨੇ ਮੰਨ ਲਾ ਘਰੇਲੂ ਪਸ਼ੂ ਰੱਖਣਾ ਹੁੰਦਾ ਸਿਰਫ ਆਪਦੇ ਦੁੱਧ ਦੀ ਖਾਤਰ, ਉਹ ਅਗਲੀਆਂ ਰਹਿ ਗਈਆਂ ਨੇ। ਤੇ ਸੂਆ ਚੌਥਾ, ਦੁੱਧ ਕਿੰਨਾ ਕੁ ਪਾ ਦੂ ਮਾਲਕਾ ਤਾਂ ਵੱਧ ਹੀ ਦੱਸਦੇ ਹੁੰਦੇ ਆ, ਕਿੰਨਾ ਕੁ ਅੰਦਾਜ਼ਾ ਤੁਹਾਡੇ ਹਿਸਾਬ ਨਾਲ?
ਪੰਦਰਾਂ ਸੋਲਾਂ ਦਾ ਮੰਨ ਮੰਨ ਲਓ ਜੀ। ਹਾਂ ਹਾਂ, ਪੰਦਰਾਂ ਸੋਲਾਂ ਜੀ।
ਪੰਦਰਾਂ ਸੋਲਾਂ ਹੀ ਮੈਂ ਕਿਹਾ ਹਨਾ। ਰੇਟ ਕੀ ਕਰਤਾ ਜੀ?
ਰੇਟ ਇੱਕ ਪੈਂਹਠ ਕਰਤਾ ਜੀ।
ਇੱਕ ਪੈਂਹਠ ਮਾਣ ਤਾਣ ਹੋ ਜੂ।
ਮਾਣ ਤਾਣ ਕਰ ਦਿਆਂਗੇ ਜੀ।
ਇੱਕ ਪੈਂਹਠ ਰੇਟ ਹੈ, ਪੰਦਰਾਂ ਸੋਲਾਂ ਲੀਟਰ ਇਹਨੇ ਖੁੱਲ੍ਹਾ ਪਾ ਦੇਣਾ ਜਿਹੜੇ ਹਿਸਾਬ ਨਾਲ ਤਿਆਰੀ ਹੈ ਹਨਾ।
ਹਾਂਜੀ ਹਾਂਜੀ ਹਾਂ, ਤਿਆਰੀ ਹੈ ਜੀ ਹਾਂ।
ਠੀਕ ਹੈ, ਫੁੱਲ ਵਜਣਾ, ਫੇਰ ਆਪਾਂ ਕਹਿਣਾ ਫੁੱਲ ਕੱਦ ਕਾਠ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਇਹਨੂੰ ਹੱਕੇ ਮਾੜਾ ਜਿਹਾ ਮਾੜਾ ਜਿਹਾ। ਤਿਆਰੀ ਮਿੱਤਰੋ ਬਹੁਤ ਚੰਗੀ। ਤੇ ਅੱਗੇ ਆ ਗਈ ਫਿਰ ਇਹ ਵੀ ਸੱਜਰ ਹੈ।
ਇਹ ਵੀ ਸੱਤਾ ਜੀ ਸੂਈ।
ਇਹ ਕਦੋਂ ਕੁ ਦੀ ਸੂਈ ਹੈ?
ਇਹ ਪਰਸੋਂ ਦੀ ਸੂਈ ਵੀ ਹੈ ਜੀ ਤੜਕੇ ਦੀ।
ਠੀਕ ਹੈ, ਪਰਸੋਂ ਦੀ। ਕਿੰਨਾ ਕੁ ਬੌਲਾ ਹੋਊ?
ਇਹਦੇ ਥੱਲੇ ਅੱਠ ਨੌ ਕਿਲੋ ਹੋਊਗਾ ਜੀ।
ਹਾਂ, ਤੋਰੇ ਜੀ ਇੱਕ ਵਾਰੀ। ਸੂਆ ਇਹਦਾ ਵੀ ਚੌਥਾ ਪੰਜਵਾਂ?
ਹਾਂ, ਇਹਦਾ ਇਹਦਾ ਤੀਜਾ ਕਿਹਾ ਜੀ ਮਾਲਕਾਂ ਨੇ।
ਠੀਕ ਆ, ਚਲੋ ਤੀਜਾ ਲਾ ਲਓ, ਚੌਥਾ ਲਾ ਲਓ ਹਨਾ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਦਾ।
ਹਾਂਜੀ ਹਾਂ।
ਅੱਗੇ ਤੱਕ ਤੁਹਾਡੀ ਮਿੱਤਰੋ ਤੁਹਾਡੀ ਹੈ। ਦੁੱਧ ਪਾ ਦੂ ਤੇਰਾਂ ਚੌਦਾਂ?
ਹਾਂ ਜੀ, ਤੇਰਾਂ ਚੌਦਾਂ ਪਾ ਦੂ ਜੀ।
ਤੇਰਾਂ ਚੌਦਾਂ ਲੀਟਰ ਮਿੱਤਰੋ ਦੁੱਧ ਪਾ ਦੂਗੀ। ਥੋੜ੍ਹੀਆਂ ਜਿਹੀ ਫਲ ਲੱਗਦੀ ਹੈ, ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ। ਦੋ ਟਾਈਮ, ਤਿੰਨ ਟਾਈਮ, ਜਿੰਨਾ ਵੀ ਟਾਈਮ ਤੁਹਾਡੇ ਕੋਲੇ ਮਿੱਤਰੋ ਨਿਕਲਦਾ, ਉਨਾ ਟਾਈਮ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਕਿੰਨਾ ਕੁ ਬੋਲਾ ਹੋਊ?
ਅੱਠ ਨੌ ਕਿਲੋ ਹੋਊ।
ਅੱਠ ਨੌ।
ਦੁੱਧ ਮਿੱਤਰੋ ਤੇਰਾਂ ਚੌਦਾਂ ਇਹਨੇ ਖੁੱਲਾ ਪਾ ਦੇਣਾ ਜਿਹੜੇ ਹਿਸਾਬ ਨਾਲ ਤਿਆਰੀ ਹੈ, ਕਿਉਂਕਿ ਥਣਾਂ ਦਾ ਗੈਪ ਸਾਈਜ਼ ਬਹੁਤ ਚੰਗਾ, ਦੂਰੀ ਬਹੁਤ ਚੰਗੀ ਹੈ, ਕੋਈ ਨੇੜੇ ਜੇ ਥਣ ਨਹੀਂ। ਥਣਾਂ ਦਾ ਤੁਸੀਂ ਦੇਖ ਲਓ, ਘੱਟੋ ਘੱਟ ਮਿੱਤਰੋ ਗਿੱਠ ਗਿੱਠ ਦੀ ਵਿੱਥ ਹੈ। ਰੇਟ ਫਿਰ ਕੀ ਕਰਤਾ ਜੀ ਇਹਦਾ?
ਰੇਟ ਦਾ ਇੱਕ ਪੰਦਰਾਂ ਕਰ।
ਇੱਕ ਪੰਦਰਾਂ, ਮਾਣ ਤਾਣ ਚ ਵੀ ਹੋ ਜੂ ਹਨਾ।
ਹਾਂਜੀ, ਮਾਨ ਤਾਨ ਕਰ।
ਤੇ ਮਗਰ ਬੱਚਾ ਕੱਟਾ ਕੱਟੀ? ਮਗਰ ਕੱਟੀ, ਮਗਰ ਕੱਟੀ ਹੈ ਨਾ।
ਮਗਰ ਕੱਟੀ ਹੈ ਜੀ ਇਹਦੇ।
ਤੇ ਅੱਗੇ ਆ ਗਈ ਸੂਆ,
ਇਹ ਤੀਜਾ ਸੂਆ ਜੀ।
ਕਿੰਨੇ ਕੁ ਦਿਨ ਰਹਿ ਗਏ?
ਇਹਦੇ ਮੈਂ ਲੈ ਜੂ ਇੱਕ ਦੋ ਦਿਨ ਲੈ ਜੂ ਜੀ।
ਤੋਰੋ ਜੀ ਇਹਨੂੰ ਵੀ। ਇਹ ਵੀ ਮਿੱਤਰੋ ਬਹੁਤ ਸੋਹਣੀ ਤਿਆਰੀ ਆ, ਥੱਲਿਓ ਦੁੱਧ ਘੱਟੋ ਘੱਟ ਤੇਰਾਂ ਚੌਦਾਂ ਲੀਟਰ ਵਾਲੀ ਆ। ਅੱਗੇ ਤੁਹਾਡੀ ਸਮਝ ਹੈ ਜਿਹੜੇ ਹਿਸਾਬ ਨਾਲ ਤਿਆਰੀ ਆ, ਤਿਆਰੀ ਦੇ ਹਿਸਾਬ ਨਾਲ ਆਪਾਂ ਮਿੱਤਰੋ ਇੱਕ ਤੱਕ ਲਾਉਣੇ ਹੁੰਦੇ ਆ, ਤੇ ਤੱਕ 'ਚ ਤਕਰੀਬਨ ਨੜਿਨਵੇਂ ਪਰਸੈਂਟ ਮਿੱਤਰੋ ਆਪਣਾ ਸਹੀ ਹੁੰਦੀ ਆ, ਉੱਨੀ ਇੱਕੀ ਕਈ ਵਾਰ ਹੋ ਜਾਂਦੀ ਹੈ। ਕਈ ਵਾਰ ਪਸ਼ੂ ਜਾ ਕੇ ਜੀ ਨਹੀਂ ਲਾਉਂਦਾ ਜਾਂ ਬਿਮਾਰ ਹੋ ਜਾਂਦਾ, ਜਾਂ ਕਈ ਵਾਰ ਸੂਣ ਦੇ ਵਿੱਚ ਸਮੱਸਿਆ ਆ ਜਾਂਦੀ ਹੈ, ਉੱਥੇ ਮਿੱਤਰੋ ਕਿਲੋ ਦੋ ਕਿਲੋ ਦਾ ਦੁੱਧ ਦਾ ਫਰਕ ਪੈਂਦਾ। ਪਰ ਆਪਣੀ ਜਿਹੜੀ ਇੰਨੇ ਸਾਲਾਂ ਦੀ ਮਿਹਨਤ ਹੈ ਤੇ ਉਹਦੇ ਨਾਲ ਮਿੱਤਰੋ ਆਪਾਂ ਤੱਕ ਲਾ ਲੈਂਦੇ ਹਾਂ। ਥਾਲੇ ਵੀ ਪੂਰੀ ਸਾਫ਼ ਆ, ਥਣਾਂ ਦਾ ਗੈਪ ਸਾਈਜ਼ ਇਹਦਾ ਵੀ ਬਹੁਤ ਚੰਗਾ, ਫਿਕਸ ਹਵਾਨੇ ਦੀ ਆ, ਲੈ ਜੂ ਤਿੰਨ ਚਾਰ ਦਿਨ।
ਹਾਂ ਜੀ ਹਾਂ।
ਇਹਦਾ ਰੇਟ ਜੀ
ਇਹਦਾ ਇੱਕ ਪੰਦਰਾਂ ਜੀ ਇਹਦਾ ਵੀ।
ਇੱਕ ਪੰਦਰਾਂ, ਮਾਨਤਾਨੇ ਚ ਵੀ ਹੋ ਜੂ।
ਹਾਂ, ਇਹਦਾ ਵੀ ਇਹਦੇ ਚ ਵੀ ਕਰਾਂਗੇ ਜੀ ਮਾਨ ਤਾਨ।
ਠੀਕ ਹੈ। ਅੱਗੇ ਆ ਗਈ ਨੀਲੀ ਰਾਵੀ ਹੈ ਨਾ, ਦਰਮਿਆਨਾ ਜਿਹਾ ਕੱਦ ਆ।
ਹਾਂਜੀ ਹਾਂਜੀ, ਦਰਮਿਆਨਾ ਕੱਦ।
ਠੀਕ ਹੈ। ਇਹ ਸੂਈ ਵੀ ਇੱਕ ਸੂਣ ਵਾਲੀ ਹੈ, ਕਿੰਨੇ ਕੁ ਦਿਨ ਲੈ ਜੂ?
ਇਹ ਗੱਭਣ ਆ ਜੀ। ਇਹ ਲੈ ਜੂ ਜੀ, ਪੰਜ ਚਾਰ ਦਿਨ ਲੈ ਜੂ।
ਠੀਕ ਹੈ। ਦਰਮਿਆਨਾ ਕੱਦ ਆ, ਨੀਲੀ ਰਾਵੀ ਮੱਝ ਆ, ਸੂਆ ਤੀਜਾ ਚੌਥਾ?
ਤੀਜਾ ਚੌਥਾ ਹੋਊਗਾ ਜੀ। ਹਾਂ,
ਹਾਂ, ਤੋਰੋ ਜੀ ਇਹਨੂੰ ਵੀ, ਕਿਉਂਕਿ ਬਾਈ ਦਾ ਕੰਮ ਆ ਮਿੱਤਰੋ ਵਪਾਰ ਦਾ। ਕਈ ਭਰਾ ਕਹਿਣਗੇ ਵੀ ਸੂਆ ਵੱਧ ਲੱਗਦਾ, ਕਿਉਂਕਿ ਜਿਵੇਂ ਮਾਲਕ ਬਾਈ ਨੂੰ ਦੱਸਦਾ ਆਪਾਂ ਉਸ ਹਿਸਾਬ ਨਾਲ ਹੀ ਕਹਿੰਦੇ ਆ, ਆਪਾਂ ਉਸ ਹਿਸਾਬ ਨਾਲ ਗਾਹਾਂ ਆਪਾਂ ਕਹਿੰਦੇ ਆ। ਤੇ ਸਮਝ ਤੁਹਾਡੀ ਹੋਣੀ ਆ, ਤਸੱਲੀ ਤੁਹਾਡੀ ਹੋਣੀ ਆ। ਵੈਸੇ ਆਪਣੇ ਕੰਨੋਂ ਤਸੱਲੀ ਲੈ ਕੇ ਮਿੱਤਰੋ ਆਪਾਂ ਜਿੰਨੇ ਵੀ ਪਸ਼ੂਆਂ ਦੀ ਵੀਡੀਓ ਬਣਾਉਂਦੇ ਆ, ਪੂਰੀ ਤਸੱਲੀ ਲੈ ਕੇ ਵੀਡੀਓ ਬਣਾਉਂਦੇ ਆ। ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਮਾਰਕਾ ਮਿੱਤਰੋ ਵਧੀਆ ਚੰਗਾ ਨੀਲੀ ਰਾਵੀ ਦੇ ਵਿੱਚ ਆਉਂਦੀ ਹੈ। ਕੱਦ ਮਿੱਤਰੋ ਇਹਦਾ ਵੀ ਦਰਮਿਆਨਾ। ਸੋ ਰੇਟ ਪੂਰੇ ਮਿੱਤਰੋ ਆਪਾਂ ਖਿੱਚ ਕੇ ਜੇ ਕਰਾ ਰਹੇ ਆ। ਰੇਟ ਕੀ ਕਰਤਾ ਜੀ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਕਰਤਾ ਜੀ।
ਹਾਂ ਦੋਸਤੋ, ਰੇਟ ਨਾ ਕਾਫੀ ਜਿਹੜੇ ਪਸ਼ੂਆਂ ਦੇ ਘਟੇ ਵੇ ਆ। ਜੇਕਰ ਕਿਸੇ ਭਰਾ ਨੇ ਨਵਾਂ ਕੰਮ ਕਰਨਾ ਉਹਦੀ ਖਾਤਰ ਮਿੱਤਰੋ ਵਧੀਆ, ਪਰ ਜਿਹੜੇ ਭਰਾਵਾਂ ਨੇ ਮਿੱਤਰੋ ਵੇਚਣਾ ਉਹਦਾ ਕਾਫੀ ਨੁਕਸਾਨ ਹੈ, ਕਿਉਂਕਿ ਰੇਟ ਝੋਨੇ ਦੀ ਫਸਲ ਦੇ ਨਾਲ ਹੀ ਮਿੱਤਰੋ ਜਮਾ ਰੇਟ ਥੱਲੇ ਡਿੱਗ ਪਏ ਆ। ਅੱਗੇ ਆ ਗਈ ਤੋਕੜ ਹਨਾ, ਇਹ ਬਣੀ,
ਹਾਂਜੀ, ਮਹੀਨੇ ਕੁ ਦੀ ਹੈ ਜੀ, ਆਪਾਂ ਲਿਆਏ ਆ, ਆਪਾਂ ਤਾਂ ਆਪਦੀ ਹੈ ਨਹੀਂ ਆਪਣੇ ਕੋਲੇ, ਮਾਲਕਾਂ ਨੇ ਦੱਸਿਆ ਮਹੀਨੇ ਦੀ।
ਚਲੋ ਬਣੇ ਵੀ ਕਹਿ ਸਕਦੇ ਆ। ਚਲੋ ਦੁੱਧ ਕਿੰਨਾ ਕੁ ਹੈ?
ਦੁੱਧ ਛੇ ਕਿਲੋ ਜੀ।
ਸੂਆ ਦੂਜਾ?
ਹਾਂ, ਸੂਆ ਦੂਜਾ ਜੀ।
ਹਾਂ, ਤੋਰੋ ਜੀ ਇੱਕ ਵਾਰੀ। ਸੂਆ ਦੂਜਾ ਮਿੱਤਰੋ, ਦੁੱਧ ਦੋਨੇ ਟਾਈਮਾਂ ਦਾ ਛੇ ਕਿਲੋ ਆ, ਬਿਨਾਂ ਬੱਚੇ ਤੋਂ ਆ। ਧਾਰ ਮਿੱਤਰੋ ਚੋਈ ਵੀ ਹੈ, ਆ ਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ।
ਕੱਦ ਕਾਠ ਮਿੱਤਰੋ ਫੁੱਲ ਵੇਲ ਆ, ਕੱਦ ਕਾਠ ਚੰਗਾ, ਥਾਂਡੇ ਵੀ ਦੀ ਪੂਰੀ ਸਾਫ਼ ਹੈ। ਬਿਨਾਂ ਬੱਚੇ ਤੋਂ ਆ ਤੇ ਦੋਨੇ ਟਾਈਮਾਂ ਦਾ ਮਿੱਤਰੋ ਛੇ ਕਿਲੋ ਦੁੱਧ ਹੈ। ਮਹੀਨੇ ਕੁ ਦੀ ਬਣੀ ਵੀ ਆ, ਹੋ ਸਕਦਾ ਮਿੱਤਰੋ ਰਹਿ ਜੇ ਤੇ ਕਈ ਵਾਰ ਮਿੱਤਰੋ ਰਹਿੰਦਾ ਵੀ ਨਹੀਂ, ਜਾ ਕੇ ਮਿੱਤਰੋ ਤੁਹਾਡੇ ਕੋਲੇ ਸਾਂਭ ਸੰਭਾਲ ਨਾਲ ਜਾ ਕੇ ਰਹਿ ਸਕਦੀ ਹੈ, ਕਿਉਂਕਿ ਮੂਹਰੇ ਮਿੱਤਰੋ ਜਿਹੜਾ ਮੌਸਮ ਆ ਰਿਹਾ ਪਸ਼ੂਆਂ ਦੇ ਰਹਿਣ ਵਾਲੀ ਆ ਰਿਹਾ, ਮੂਹਰੇ ਰਲਣ ਵਾਲੀ ਹੈ, ਕਿਉਂਕਿ ਕੱਦ ਕਾਠ ਚੰਗਾ ਤੇ ਦੁੱਧ ਪੀਂਦੇ ਪੀਂਦੇ ਮਿੱਤਰੋ ਨੇ ਰਲ ਜਾਣਾ। ਬਿਨਾਂ ਬੱਚੇ ਤੋਂ ਬੇਲ ਫੁੱਲ ਹੈ ਤੇ ਕੱਦ ਕਾਠ ਵੀ ਸੋਹਣਾ ਤੇ ਸਿੰਗ ਵੀ ਮਿੱਤਰੋ ਬਹੁਤ ਸੋਹਣਾ, ਫੇਸ ਕੁਆਲਿਟੀ ਸਰੀਰ ਪੱਖੋਂ ਵੀ ਚੰਗੀ ਹੈ। ਤੇ ਇਹਦਾ ਰੇਟ ਜੀ ਬਾਹਠ, ਛੇ ਕਿਲੋ ਦੁੱਧ ਹੈ, ਦੂਜੇ ਸੂਏ ਸੂਈ ਵੀ ਹੈ, ਬਾਹਠ ਰੇਟ ਆ, ਹੈ ਮਹੀਨੇ ਦੀ ਬਣੀ ਹੈ।
ਇਹਦਾ ਬਾਹਠ ਹਜ਼ਾਰ ਹੈ ਜੀ। ਹਾਂਜੀ। ਛੇ ਕਿਲੋ ਦੁੱਧ। ਹਾਂ, ਮਹੀਨੇ ਮਹੀਨੇ ਦੀ ਬਣੀ ਵੀ ਜੀ। ਹਾਂ ਜੀ ਹਾਂ।
ਤੇ ਫੋਨ ਨੰਬਰ ਬੋਲ ਦਿਓ।
ਪਚਾਨਵੇਂ ਨੌ ਸੌ ਤੇਈ ਜੀ।
ਪਚਾਨਵੇਂ ਨੌ ਤੇਈ ਇਕੱਤੀ ਜ਼ੀਰੋ ਚੌਂਤੀ, ਪਿੰਡ ਮਹਾਰਾਜ ਤੇ ਜ਼ਿਲ੍ਹਾ ਬਠਿੰਡਾ।
ਇਕੱਤੀ ਜ਼ੀਰੋ ਚੌਂਤੀ। ਹਾਂਜੀ। ਜ਼ਿਲ੍ਹਾ ਬਠਿੰਡਾ ਜੀ।